ਆ ਬਣਾਇਆ ਆਪਾਂ ਨੇ। ਲਿਆ ਵੀ। ਹੋਰ ਫਿਰ ਯੈਸ, ਠੀਕ ਠਾਕ। ਇਹ ਮੰਗਾਇਆ ਆਪਣੇ ਜੋਮੈਟੋ ਤੋਂ। ਆਇਆ ਬਈ ਫੈਕਟਰੀ ਫੈਕਟਰੀ ਫਿਰ ਖਾਣ ਪੀਣ ਨੂੰ ਇਹੀ ਝੋਟੇ ਕਾਮਯਾਬ ਨੇ। ਠੀਕ ਆ, ਓਕੇ ਆ। उधर से मैं कर दूंगा रेटिंग, ठीक है?
Okay.
Okay, thank you. Rating ਕਰੂੰਗਾ ਫੁੱਲ। ਇਹ ਆ ਗਿਆ ਕੰਮ। ਹੁਣ ਇੱਥੇ ਗੱਡੀ ਲੋਡ ਕਰਨ ਆਏ ਸੀ ਆਪਾਂ ਗੱਠਾਂ। ਸੋ ਖਾਣ ਪੀਣ ਨੂੰ ਮੰਗਾਇਆ। ਇੱਥੇ ਚਿਕਨ ਬਿਰਿਆਨੀ ਵੱਧ ਚੱਲਦੀ ਆ। ਲੈ ਫੜੀ ਝੋਟ। ਕੀ ਆ ਇਹ? ਚਿਕਨ ਬਿਰਿਆਨੀ।
ਬਿਰਿਆਨੀ।
ਇੱਥੇ ਲੋਡ ਕਰਨੀ ਆ ਗੱਡੀ ਆਪਾਂ। ਤਰਪਾਲ ਹਜੇ ਆਪਾਂ ਤਾਂ ਨਹੀਂ ਖੋਲੀ ਵੀ ਸ਼ਾਇਦ ਦੇਖੋ, ਪਰ ਖੋਲਣੀ ਪੈਣੀ ਆ। ਖੋਲ ਦਾਂਗੇ ਕੋਈ ਨਾ, ਮੌਸਮ ਠੀਕ ਆ। ਉਹ ਦੇਖੋ ਸਾਹਮਣੇ ਲੋਡ ਹੋਊ, ਗੱਡੀਆਂ ਮੂਹਰੇ ਤਿੰਨ ਚਾਰ ਹੋ ਰਹੀਆਂ ਲੋਡ। ਚਲੋ ਕੋਈ ਨਾ, ਜਦੋਂ ਆਪਣਾ ਨੰਬਰ ਆਊ ਸੋ ਆਊ। ਖਾਈਏ ਆਪਾਂ। ਅੰਦਰ ਆ ਦੇਖ ਲਾ, ਸੀਲ ਸੂਲ ਲਾ ਕੇ ਭੇਜਦੇ ਨੇ, ਪਲਾਸਟਿਕ ਦੀ ਸੀਲ ਆ ਨਾ। ਚਲੋ ਵਧੀਆ ਗੱਲ ਆ। ਇੱਥੇ ਅਗਲੇ ਨੂੰ ਐਂ ਹੁੰਦਾ ਵੀ ਯਾਰ ਹਨਾ, ਆਰਡਰ ਜਿਵੇਂ ਵੀ ਆ ਵਧੀਆ ਤਰੀਕੇ ਨਾਲ ਸਾਡਾ ਜਾਵੇ। ਬਈ ਪੈਕਿੰਗ ਦਾ ਰਾਇਲ ਚਿਕਨ ਬਿਰਿਆਨੀ ਵਧੀਆ ਫੇਮਸ ਹੈ ਇੱਥੇ। 4.6 ਮੰਨ ਲਾ ਵੀ ਸਟਾਰ ਮਿਲੇ ਸੀਗੇ, ਵਧੀਆ ਲਾਈਕ ਕਰਦੇ ਆ ਨਾ, ਵਧੀਆ ਵੀ। ਹੈਦਰਾਬਾਦ 'ਚ ਰਾਇਲ ਦੀ ਵਧੀਆ ਚੱਲਦੀ ਯਾਰ, ਪੈਰਾਡਾਈਜ਼ ਦੀ। ਉਹ ਟੇਸਟ ਵੀ ਵਧੀਆ। ਮੈਂ ਕਿਉਂਕਿ ਆਪਾਂ ਹੁਣ ਤੇ ਥੋੜਾ ਹੁੰਦਾ। ਤਰਪਾਲਾਂ ਖੁੱਲਣ ਲੱਗ ਗਏ ਮਿੱਤਰੋ। ਆਹ ਖੜ੍ਹੀਆਂ ਨਾਲ ਦੀਆਂ ਚਾਰ ਭਰੀ, ਇਹ ਕੱਲ ਮੂਹਰੇ ਸੀ ਆਪਣੇ। ਆ ਕੇ ਲੈਣਾ ਇਹਦੇ ਨਾਲ ਯਾਰ ਨਵਾਂ ਆਪਾਂ। ਉਹ ਐਤਕੀ ਰਾਤ ਨੂੰ ਲੰਘਿਆ ਲਾੜ ਨੂੰ, ਉਦੋਂ ਖੁੱਲੀਆਂ ਤਾਂ ਹੈਗੀਆਂ ਸੀ, ਗੱਡੀ ਥੋੜੀ ਸਪੀਡ ਜੀ ਤੀ, ਮੈਂ ਕਿਹਾ ਚੱਲ ਜਾਣ ਦੇ, ਆਉਂਦੇ ਹੋਏ ਲੈ ਲਾਂਗੇ, ਘੌਲ ਜੀ ਕਰਕੇ ਲਵਾਂਗੇ। ਚੱਲ ਐਤਕੀ ਹੁਣ ਆਪਾਂ ਹੁਣ ਖੋਲ ਦਈਏ ਤਰਪਾਲਾਂ, ਕਿਉਂਕਿ ਬਾਈ ਜਦੋਂ ਗੱਠਾਂ ਲੋਡ ਕਰਨੀਆਂ ਨਾ, ਸਾਰਾ ਉਹ ਖੁਲਾਉਂਦੇ ਨੇ ਉਹ ਪਿੱਛੋਂ ਗੱਠ, ਤਰਪਾਲ ਕੀ ਸਾਰੇ ਬੱਤੇ ਹਨਾ। ਲੈ ਇਧਰ ਨੂੰ ਆ, ਗੱਠ ਖੋਲਣ ਪਿਛਲੀ। ਪਾਣੀ ਖੜਾ ਉੱਪਰ। ਤਰਪਾਲ ਬਹੁਤ ਕਾਇਮ ਆਪਣੀ ਬਾਈ, ਏਸੀ ਤਰਪਾਲ ਆ ਇਹ। ਏਸੀ ਮੰਨ ਲਓ ਕੰਪਨੀ ਆ, ਮਤਲਬ ਵੀ ਇਹਦੇ ਤੇ ਨਾ ਮੋਮ ਹੁੰਦੀ ਆ। ਕੱਲੀ ਪਾ ਦੇ ਪਾਣੀ, ਭੋਰਾ ਵੀ ਨਹੀਂ। ਅੱਗੇ ਲੇਬਰ ਆਉਣ ਕੰਡਾ ਕਰਾਉਣ। ਆ ਖੜਾ ਪਾਰਟੀ ਵਾਲਾ ਆਪਣਾ, ਜਿਹਦਾ ਲੋਡਿੰਗ ਆ, ਇਹਨੂੰ ਮਿਲਦੇ ਆ ਹੁਣ। ਹਾਂ ਚਲੀਏ। ਆ ਸਕੂਲ ਆ ਇੱਥੇ ਨਾਲ, ਸਨਫਲਾਵਰ ਸਕੂਲ। ਸਕੂਲ ਦੀ ਲਾਈਫ ਵੀ ਘੈਂਟ ਹੀ ਆ। ਗੋਦਾਮ 'ਚ ਆ ਵੀ ਬਰਨਾਲੇ ਦੀਆਂ ਭਰੀਆਂ ਖੜੀਆਂ ਨੇ ਚਾਰ ਗੱਡੀਆਂ। ਇਹ ਕੱਲ ਭਰੀਆਂ ਸੀ ਰਾਤ 8-9 ਵਜੇ, ਇਹਨਾਂ ਦੇ ਕਾਗਜ਼ ਨਹੀਂ ਆਏ। ਆਪਣੀ ਵੀ ਬਰਨਾਲੇ ਦੀ ਆ। ਹੋ ਜਾਂਦਾ ਪਾਰਟੀ ਵਾਲਾ, ਇਹਨੂੰ ਢਾਊਂ ਅੱਜ ਫੜ ਕੇ।
ਉਹ ਹੱਥ ਆ ਯਾਰ, ਆਪਾਂ ਕਾਹਨੂੰ ਢਾਉਣਾ ਕਿਸੇ ਨੂੰ। ਹੁਣ ਚੱਲਿਆ ਗੋਦਾਮ 'ਚ, ਤੁਹਾਨੂੰ ਰਸਤਾ ਦਿਖਾਉਣਾ ਲੌਕਟ ਵਾਲਾ, ਕਿੰਨਾ ਵਧੀਆ ਰਸਤਾ। ਆਹ ਦੇਖ ਲਓ ਬਾਈ, ਇਹੋ ਜਿਹੇ ਰਸਤਿਆਂ ਤੇ ਗੱਡੀਆਂ ਭਰਨੀਆਂ ਪੈਂਦੀਆਂ ਨੇ। ਇਹ ਤਾਂ ਚੱਲ ਠੀਕ ਹੈ, ਜਿਹੜੇ ਕੇਲੇ ਕੂਲੇ ਵਾਲੇ ਨੂੰ ਤਾਂ ਜਮਾਂ ਹੀ ਰੱਬ ਦਾ ਨਾਮ ਹੀ ਆ। ਆਹ ਬ੍ਰੇਕਫਾਸਟ ਤਿਆਰ ਹੋ ਰਿਹਾ ਇੱਧਰ। ਇਹ ਵੀ ਜ਼ਿੰਦਗੀ ਹੈ। ਉਰੇ ਰਹਿੰਦੇ ਨੇ ਇਹ। ਇਹ ਸਾਰੇ ਬਿਹਾਰ ਨੇ, ਬਿਹਾਰੀ ਆਏ ਹੋਏ ਨੇ ਸਾਰੇ। ਉਹ ਦੇਖ ਸਾਰੇ। ਸਾਰੇ ਇੱਥੇ ਆਈ ਰਹਿੰਦੇ ਨੇ। ਉਹ ਖੜਾ ਪਾਰਟੀ ਵਾਲਾ, ਆਉਣੇ ਆਉਣਾ ਪਿੱਛੇ ਨੂੰ ਗਰਦਨ ਘੁਮਾ ਘੁਮਾ ਦੇਖੀ ਜਾਣਾ। ਮੋੜ ਇੱਥੇ। ਇਹੋ ਜਿਹੇ ਗੰਦੇ ਮੋੜਾਂ ਦੇ ਮੋੜ ਦੇਖੋ। ਹੈ ਪੂਰਾ ਪੂਰਾ ਰਸਤਾ।
ਪੂਰਾ ਪੂਰਾ ਮੋੜ ਆ ਜਾਣਾ।
ਬਹੁਤ ਗੰਦੇ ਰਾਹ। ਹੁਣ ਆਹ ਮੋੜ ਤਾਂ ਦੋ ਤਿੰਨ ਇਹੋ ਜਿਹੇ ਨੇ, ਪਹਿਲਾਂ ਇੱਕ ਦੋ ਮੋੜ ਮੈਂ ਬਣਾਏ ਨਹੀਂ, ਬਾਹਲੇ ਭੈੜੇ ਮੋੜ ਨੇ। ਹੈ ਕੋਈ ਹੀਲਾ ਵਸੀਲਾ ਨਾ, ਦੇਖ ਲਓ। ਆਹ ਰਾਹ ਨੇ ਹੁਣ ਇੱਥੇ ਜੇ ਗੱਡੀ ਕਿਤੇ ਖੜ ਜੇ ਨਾ, ਇਹ ਗੱਡੀਆਂ ਦਾ ਉਹੀ ਆਦਤ ਆ ਸਲਿੱਪ ਸਲੁੱਪ, ਜੇ ਕਿਤੇ ਵਜਨ ਨਾ ਹੋਵੇ ਟਾਇਰਾਂ ਦੇ। ਭਾਈ ਪੁੱਛੋ ਨਾ ਬਸ। ਜੀਆਂ ਦੀ ਚੜ ਗਈ, ਚੜ ਗਈ। ਆਹ ਗਡਾਊਨ। ਪਹਿਲਾਂ ਮੈਨੂੰ ਲੱਗਦਾ ਆਪਣੇ ਮੂਹਰੇ ਹਜੇ ਆਹ ਨਿਕਲਦੀਆਂ ਖੜੀਆਂ ਨੇ ਤਿੰਨ ਚਾਰ ਗੱਡੀਆਂ, ਦੋ ਤਾਂ ਮੈਨੂੰ ਫੋਨ ਤੇ ਹੀ ਕਹਿੰਦਾ ਸੀ ਇਹ, ਬਾਕੀ ਦੇਖਦੇ ਹਾਂ ਹੁਣ।
भैया, पूरा खोलो, खोलने के बाद पत्ता निकालो।
मैं निकाल देते हैं, बत्ते ਖੋਲ੍ਹਣ ਨੂੰ कहना है।
नीचे तारपलिन डालो।
हाँ, वो तारपटली पड़ा है, उसको बिछा देते हैं। कितना नंबर है मेरा इसका है कि?
3 नंबर।
उसके बाद मेरा नंबर है।
पहले वो दो गाड़ी का 50-50 डालता।
हाँ।
50-50 हाफ एन आवर में होता वो।
हाँ।
होने के बाद आप 100 गाड़ी, 100 गाड़ी आपके गाड़ी में।
बस कांटा तो नहीं करवाना, एक साथ ही 100 कांटा हो जाए?
100 कांटा।
हाँ, बस ठीक है, करवाओ यार दादा ਛੇਤੀ, कल के हो गया ना। चलो ठीक है जी, गुड पर्सन है, गुड पर्सन। चलो ठीक है, बात है, मिलते हैं। ਸੁਪਰਵਾਈਜ਼ਰ ਆਹ ਕੰਮ ਲੋਟ ਆ ਇਹਨਾਂ ਦਾ। ਆਹ ਖੋਲ੍ਹੇ ਚਾਰ ਨਟ ਹਨਾ, ਆਪਣੇ ਵਾਲੇ ਆਹ ਤੇ ਬਾਡੀਆਂ ਏਡੀਆਂ ਲਵਾਈਆਂ ਰੱਖੀਆਂ ਨੇ ਪੰਜਾਬ ਵਾਲਿਆਂ ਨੇ ਨਾ। ਆਹ ਦੇ ਨਹੀਂ, ਇਹਨਾਂ ਨੇ ਤਿੰਨ ਨਟ ਖੋਲ੍ਹ ਕੇ ਜਦੀ ਹਾਫ ਬਾਡੀ ਆ ਮਾਰਿਆ ਥੱਲੇ ਘੁਮਾ ਕੇ ਸਾਰਾ ਲੋਹਾ ਜਿਹਾ। ਕੋਈ ਬੱਤਾਂ ਨਹੀਂ, ਰੱਸਿਆਂ ਸਿਰ ਤੇ ਗੱਡੀ ਜਾਣੀ ਆ। ਤਾਂ ਹੀ ਤਾਂ ਫਿਰ ਪੰਜਾਬ ਵਾਲੀ 14-14 ਟਨ ਦੀਆਂ ਨੇ। ਪੰਜਾਬ ਵਾਲੇ ਤਾਂ ਗੱਡੀ ਤੇ ਜ਼ੋਰ ਲਾ ਦਿੰਦੇ ਆਪਾਂ, ਹਨਾ। ਇੱਧਰ ਕੋਈ ਨਹੀਂ ਆ, ਟੀਨ ਟੱਪਰਾ, ਕੋਈ ਲੱਕੜ ਦਾ ਮੈਨੂੰ ਲੱਗਦਾ ਗੁਟਕਾ ਵੀ ਨਹੀਂ ਹੋਣਾ ਵਿੱਚ ਇਹਦੇ, ਤੁਹਾਨੂੰ ਦਿਖਾਉਣਾ, ਦੇਖੋ। ਹਾਂ, ਇਹ ਇਹਨੂੰ ਕਹਿੰਦੇ ਰੂੰ ਦੀਆਂ ਗੱਠਾਂ। ਦੇਖੋ ਭਰਿਆ ਪਿਆ, ਮਤਲਬ 2 ਕਿੱਲਿਆਂ 'ਚ ਬਣਿਆ ਹੋਊਗਾ, ਇੰਨਾ ਵੱਡਾ ਗੋਡਾਊਨ ਆ। ਸਾਰਾ ਰੂੰ ਜਿਹੜਾ ਵੜੇਵੇਂ ਢੋਣਾ, ਹੁਣ ਵੜੇਵੇਂ ਢੋ ਕੇ ਹੁਣ ਆਹ ਗੱਠਾਂ ਢੋਵਾਂਗੇ। ਆਹ ਦੇਖੋ, ਸਾਰੀ ਲੇਬਰ ਬਿਹਾਰ ਦੀ ਆ ਇੱਥੇ। हाँ, नहीं, सही बात है दादा।
आपके लिए 20 किलोमीटर।
ये आ गया भाई अपने कागज लेके गाड़ी के। ਉਹ ਤਿਆਰ ਆ ਦਾਦਾ ਪੂਰੇ ਹੁਣ?
पूरा तैयार ही है।
ਗੱਠਾਂ ਭਰੀਆਂ ਨੇ ਬਾਈ, ਕਾਗਜ਼ ਆਪਣੇ ਰੈਡੀ ਨੇ।
हैदराबाद का कैसा है?
हैदराबाद अच्छा है, आप जैसे लोग हैं तो अच्छा ही है।
Welcome to Hyderabad.
हाँ, वो thank you. आप भी आना पंजाब कभी।
तो बिल्कुल।
हाँ, ठीक है, चलो, अच्छी बात है।
मेरी कंपनी उधर ही है ना।
कौन सी? अब ट्राइडेंट। हाँ, ट्राइडेंट में जाता है जी। अब पूरा कितना टाइम जाएगा अभी ये, कितना टाइम ही चलता रहेगा? हाँ, वो अंदाजा नहीं, कभी बंद कभी ਚੱਲ पड़ा ना। चलो, अच्छी बात है। ਕਾਗਜ਼ ਆ ਗਏ। ਹੁਣ ਆਪਾਂ ਨਾ ਰਿੰਗ ਰੋਡ ਤੋਂ 1 ਜਾਂ 1.5 ਕਿਲੋਮੀਟਰ ਪਿੱਛੇ ਖੜੇ ਆ ਹੈਦਰਾਬਾਦ। ਸੋ ਗੱਡੀ ਆਪਣੀ ਲੋਡ ਆ, ਹਨਾ, ਓਕੇ ਆ ਰਿਪੋਰਟ। ਅਗਰਬੱਤੀ ਲਾ ਕੇ, ਬਾਬੇ ਦਾ ਨਾਂ ਲਾ ਕੇ ਪਾਠ ਲਾਇਆ ਹੋਇਆ ਆਪਾਂ ਹੁਣ ਗੱਡੀ 'ਚ। ਬਸ ਉਹ ਪੁਲਿਸ ਵਾਲਾ ਮੈਨੂੰ ਕਹਿੰਦਾ ਖੜ ਜਾ 10 ਕੁ ਮਿੰਟ, ਵੀ ਜਾ ਲੈਣ ਦੇ ਸਾਨੂੰ, ਫੇਰ ਕੱਢ ਲਈਂ ਗੱਡੀ, ਵੀ ਸਾਨੂੰ ਮਾੜਾ ਮੋਟਾ ਫਿਰ ਕਰਨਾ ਹੀ ਪੈਂਦਾ ਹਨਾ। ਚਲੋ ਬੰਦਾ ਵਧੀਆ ਸੀ, ਮੈਂ ਕਿਹਾ ਚੱਲ 10 ਕੁ ਮਿੰਟ ਵੇਟ ਕਰ ਲੈ, ਸ਼ਾਮ ਦਾ ਟਾਈਮ ਹੀ ਆ ਹੁਣ। ਬਸ ਆਪਾਂ ਹੁਣ ਨਾਗਪੁਰ ਵਾਲਾ ਰੋਡ ਚੜ੍ਹਨਾ ਹੈ, ਨਾਗਪੁਰ ਹੋ ਕੇ ਜਾਵਾਂਗੇ, ਨਾਗਪੁਰ ਹੋ ਕੇ। ਸੋ ਬਸ ਚੱਲ ਜਾਵੇ, 10 ਕੁ ਮਿੰਟਾਂ ਤੱਕ ਨਿਕਲਦੇ ਆਂ। ਹੈਦਰਾਬਾਦ ਸਿਟੀ ਆ ਬਾਈ, ਫੁੱਲ ਜਾਮ। ਆਪਾਂ ਹੈਦਰਾਬਾਦ ਰਿੰਗ ਰੋਡ ਦੇ ਥੱਲੇ ਦੀ ਲੰਘ ਗਏ ਆ, ਰਿੰਗ ਰੋਡ ਉੱਪਰ ਚੱਲ ਗਿਆ। ਹੁਣ ਆਪਾਂ ਆ ਗਏ ਮਿੜਚਲ, ਇਹਨੂੰ ਕਹਿੰਦੇ ਨੇ ਮਿੜਚਲ, ਜਿੱਥੇ ਦਾ ਆਉਂਦਾ ਪਰਚੂਨ ਮਿੱਤਰੋ, ਮਿੜਚਲ ਆਉਂਦਾ ਪਰਚੂਨ। ਮਿੜਚਲ ਦੇ ਨਜ਼ਾਰੇ ਸਾਰਿਆਂ ਨੇ ਜਾਣੇ ਕਿ ਨਹੀਂ? ਘੈਂਟ ਗੱਲਬਾਤ ਆ। ਹੁਣ ਚੱਲਦੇ ਆਂ ਹੌਲੀ ਹੌਲੀ ਬੱਤੀਆਂ ਢਾਬੇ ਤੇ, ਪੀਵਾਂਗੇ ਚਾਹ ਤੇ ਤੁਹਾਨੂੰ ਵੀ ਪਿਆਵਾਂਗੇ। ਉਹ ਖੜਾ ਜਹਾਜ਼ ਆਪਣਾ, ਜਿੰਦ ਜਾਨ ਆਪਣੀ। ਲੋਡਿੰਗ ਦੇਖੋ, ਪਿੱਛੇ ਜਾਲ, ਮੂਹਰੇ ਗੱਠਾਂ। ਨਵੇਂ ਕੰਮ ਕਰੀ ਨੇ ਬਾਈ, ਹਨਾ। ਚਲੋ ਕੋਈ ਨਾ। ਬਹੁਤ ਵੱਡਾ ਹੋਟਲ ਆ ਬਈ, ਮਤਲਬ ਇਹ ਆ ਏਰੀਆ ਦਾ ਪੂਰਾ ਇੱਕ ਨੰਬਰ ਹੋਟਲ ਆ। ਗੱਡੀ ਆਪਣੀ ਜ਼ਿਆਦਾਤਰ ਧੂਰੀ, ਮਲੇਰਕੋਟਲਾ, ਜ਼ਿਆਦਾਤਰ ਗੱਡੀ ਇੱਥੇ ਹੀ ਖੜਦੀ ਆ। ਨਾਗਪੁਰ ਵਾਲਾ ਰੋਡ ਹੈ। ਆਪਾਂ ਨਾ ਹੁਣ ਜਾਣਾ ਮੇਡਕ, ਪਿਟਲਮ, ਸਿੱਧਾ ਦਗਲੂਰ ਨੂੰ। ਤੇ ਕਿਉਂਕਿ ਨਾ ਨਾਗਪੁਰ ਜਾਵਾਂਗੇ ਆਪਾਂ, ਤਾਂ ਉੱਥੋਂ ਉਤਰਾਂਗੇ ਆਪਾਂ ਨੰਦੇੜ ਤੋਂ ਨਾਗਪੁਰ ਵਾਲਾ ਰੋਡ। ਨਾਗਪੁਰ ਆਪਾਂ ਇੱਕ ਕੰਮ ਕਰਨਾ ਮਾੜਾ ਜਿਹਾ, ਸੋ ਨਾਗਪੁਰ ਵੇ ਦੀ ਚੱਲਦੇ ਆ। ਤੇ ਹੁਣ ਆਪਾਂ ਉਰੋਂ ਮੁੜ ਕੇ ਇੱਧਰ ਨੂੰ ਮੇਡਕ ਨੂੰ, ਚੀਗੁੰਟਾ ਨੂੰ, ਬਸ ਸਿੱਧਾ ਆਪਾਂ ਬਾਬੇ ਦੀ ਕਿਰਪਾ ਨਾਲ ਫਿਰ ਦਗਲੂਰ ਨਿਕਲ ਜਾਂਗੇ ਜਾ ਕੇ, ਜੋਗੀਪੇਟ ਵਾਲੇ ਰੋਡ ਤੇ ਨਿਕਲ ਜਾਂਗੇ ਵੱਡੇ ਤੇ। ਆਹ ਦੇਖੋ, ਮੁੜ ਕੇ ਉਰੋਂ ਨਾਗਪੁਰ ਵਾਲੇ ਰੋਡ ਤੋਂ। ਰਾਜਸਥਾਨੀ ਹੋਟਲ ਤੇ, ਦਗਲੂਰ ਬਾਰਡਰ ਤੋਂ ਬਸ 30-35 ਕਿਲੋਮੀਟਰ ਆ ਇਹ। ਆਪਾਂ ਹੁਣ ਨਾ ਜੇ ਸਟਾਪ ਕਰਨਾ ਆਪਾਂ ਜਾਂ ਤਾਂ ਗੁਰਦੁਆਰਾ ਸਾਹਿਬ ਕਰਾਂਗੇ, ਹਨਾ, ਜਾਂ ਫਿਰ ਰਾਜਸਥਾਨੀ ਹੋਟਲ ਤੇ, ਕਿਉਂਕਿ ਸਵੇਰ ਜਾਣ ਨੂੰ ਆਪਣੇ 1-2 ਵੱਜ ਜਾਣਗੇ। ਤੇ ਹੁਣ ਚਾਹ ਚੂਹ ਪੀਂਦੇ ਆ। ਗੱਡੀ ਆਪਣੀ ਸਾਹਮਣੇ ਖੜ੍ਹੀ ਆ ਤੇ ਇਹ ਆ ਹੋਟਲ। ਗੱਡੀ ਬਹੁਤ ਖੜ੍ਹੀ ਆ ਉਰੇ ਵੀ। ਆ ਜਾਓ ਵੀ ਫਿਰ ਮੁੰਡਿਓ, ਪੀਂਦੇ ਆ ਰਾੜ੍ਹੀ ਹੋਈ ਤੇ ਕੜ੍ਹੀ ਹੋਈ ਚਾਹ। ਲਓ ਜੀ, ਇੰਡੀਆ ਦੀ ਸਕੇਲ ਤੇ ਆ ਗਏ ਮਿੱਤਰੋ। ਇਹਨੂੰ ਕਹਿੰਦੇ ਨੇ ਇੰਡੀਅਨ ਸਕੇਲ। ਕੈਨੇਡਾ ਵਾਲਿਓ, ਸਕੇਲ ਕਹਿੰਦੇ ਨੇ ਇਹਨੂੰ, ਸਕੇਲ। ਮਾੜੀ ਮੋਟੀ ਗੱਲਬਾਤ ਨਹੀਂ। ਕੁਆਂਟਲ ਵਜਨ ਤੇ ਵੀ ਰੁਪਈਆ 50,000 ਲਿਆ ਇਹਨਾਂ ਨੇ। ਉਹ ਹੈ ਗੱਡੀ ਦਾ ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਖੜ੍ਹਾ ਬਾਪੂ ਦਾ ਜਹਾਜ਼। ਆਪਾਂ ਆ ਗਏ ਦੇਗਲੂਰ ਗੁਰੂ ਘਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਰਮਾਤਮਾ ਬਾਪੂ ਦੇ ਘਰੇ। ਸੋ ਉਰੇ ਹੁਣ ਆਪਾਂ ਇੱਕ ਵਾਰ ਸਟਾਪ ਕਰਕੇ ਚਾਹ ਪਾਣੀ ਪੀ ਕੇ ਮਹਾਰਾਜ ਦੇ ਘਰ ਦੇ ਕਰਕੇ ਦਰਸ਼ਨ। ਇੱਥੇ ਨਾ ਜੇ ਖੜ੍ਹੇ ਫਿਰ ਯਾਰ ਕਿੱਥੇ ਖੜਾਂਗੇ, ਹੈਂ? ਆਹ ਦੇਖੋ ਸਾਹਮਣੇ ਇੱਧਰ ਸਾਰੀ ਆਪਣੀ ਪੰਜਾਬ ਦੀ ਗੱਡੀ ਖੜ੍ਹੀ ਆ ਇੱਧਰ। ਪਾਰਕਿੰਗ ਬਹੁਤ ਵਧੀਆ ਗੁਰੂ ਘਰ ਬਣੀ ਹੋਈ ਆ ਮਹਾਰਾਜ ਦੀ ਕਿਰਪਾ ਨਾਲ। ਆਹ ਦੇਖੋ ਬਾਬਾ ਜੀ ਖੜ੍ਹੇ ਨੇ ਇੱਥੇ। ਸੱਚੇ ਪਾਤਸ਼ਾਹ ਸਾਰਿਆਂ ਦੇ ਭਲਾ ਕਰੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਆ ਗਏ ਗੁਰੂ ਘਰ ਦੇਗਲੂਰ, ਮਹਾਰਾਸ਼ਟਰ। ਪਹਿਲਾਂ ਜਿਵੇਂ ਆਪਾਂ ਹਜ਼ੂਰ ਸਾਹਿਬ ਹੈ ਨਾ, ਪਹਿਲਾਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਉਸ ਤੋਂ ਬਾਅਦ ਜਦੋਂ ਕੋਈ ਵੀ ਗੱਡੀ ਕਰਾ ਕੇ ਅੱਗੇ ਪਹਿਲਾਂ ਤਾਂ ਇਹ ਗੁਰਦੁਆਰੇ ਆਉਂਦੇ ਆ, ਫਿਰ ਅੱਗੇ ਨਾਨਕ ਝੀਰਾ ਹੈ ਨਾ। ਸੋ ਆਜੋ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਉਰੇ ਅੰਦਰਲਾ ਸਾਰਾ ਦ੍ਰਿਸ਼ ਗੁਰੂ ਘਰ ਦਾ। ਇਹ ਉਰੇ ਰਹਿਣ ਨੂੰ ਜੇ ਕਿਸੇ ਨੇ ਰਾਤ ਰਹਿਣੀ, ਸੰਗਤ ਆਉਂਦੀ ਆ, ਸਾਰਾ ਉਰੇ ਕਮਰੇ ਮਿਲਦੇ ਨੇ ਰਾਤ ਨੂੰ ਰਹਿਣ ਵਾਸਤੇ। ਬਾਬਾ ਜੀ ਨੇ ਵਧੀਆ ਪ੍ਰਬੰਧ ਕੀਤਾ ਹੋਇਆ ਉਰੇ। ਸੋ ਗੁਰੂ ਘਰ ਦੇ ਵਿੱਚ ਹੈ ਨਾ, ਜੇ ਕਿਸੇ ਨੇ ਰਾਤ ਨੂੰ ਰਹਿਣਾ, ਸੋ ਵਧੀਆ ਪ੍ਰਬੰਧ ਨੇ। ਆਹ ਦੇਖੋ ਉਰੇ ਗੁਰਦੁਆਰਾ ਦੇਗਲੂਰ ਆ, ਬਾਬਾ ਜ਼ੋਰਾਵਰ ਸਿੰਘ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਆ। ਤੇ ਆਹ ਦੇਖੋ ਇੱਧਰ, ਦੇਖੋ ਇੱਧਰ ਖਰਗੋਸ਼, ਸਾਰੇ ਖਰਗੋਸ਼ ਨੇ ਬਾਬਾ ਜੀ ਦੇ ਨਾ। ਤੇ ਅੱਗੇ ਆ ਜਾਓ, ਇੱਧਰ ਉਹ ਜਿਹੜੇ ਕਬੂਤਰ ਹੁੰਦੇ ਨੇ, ਉਹ ਪੈਲਾਂ ਜਿਹੀਆਂ ਪਾਉਣ ਵਾਲੇ ਹਨਾ, ਬਾਬਾ ਜੀ ਦੇ ਰੱਖੇ ਹੋਏ ਨੇ ਸਾਰੇ। ਸੋ ਇੱਧਰ ਆ ਜਾਓ, ਸਾਰੇ ਕਬੂਤਰ ਨੇ। ਬਹੁਤ ਬਹੁਤ ਵੱਡਾ ਹਨਾ ਕਬੂਤਰਾਂ ਦਾ ਇਹ ਮੰਨ ਲਓ ਇੱਥੇ ਪਿੰਜਰਾ। ਸੋ ਆਹ ਹੋ ਗਏ ਬਰੋਟੇ ਨੇ ਬਹੁਤ ਵੱਡੇ ਗੁਰੂ ਘਰ 'ਚ। ਸੋ ਜਿਹੜੇ ਬੰਦੇ ਪਰਮਾਤਮਾ ਦੀ ਕਿਰਪਾ ਨਾਲ ਇੱਧਰ ਇਹ ਨਹੀਂ ਆ ਚੁੱਕੇ, ਸੋ ਰੱਬ ਤੁਹਾਨੂੰ ਛੇਤੀ ਉਰੇ ਦਰਸ਼ਨ ਦਰਬਾਰੇ ਦੇਵੇ। ਸੋ ਓਨਾ ਚਿਰ ਤੁਸੀਂ ਵੀਡੀਓ ਦੇ ਵਿੱਚ ਗੁਰੂ ਘਰ ਦੇਖੋ। ਇਹ ਲੰਗਰ ਹਾਲ ਆ ਗਿਆ ਇੱਧਰ ਗੁਰੂ ਘਰ ਦਾ ਨਾ, ਇਹ ਲੰਗਰ ਹਾਲ ਆ ਗਿਆ। ਸੋ ਦਰਬਾਰ ਸਾਹਿਬ ਉਹ ਸਾਹਮਣੇ ਆ। ਇਹ ਇੱਧਰ ਲੰਗਰ ਹਾਲ, ਗੁਰੂ ਤੇ ਮਹਾਰਾਜ ਦੀਆਂ ਫੋਟੋਆਂ ਲੱਗੀਆਂ ਨੇ ਉੱਪਰ ਸਾਰੀਆਂ। ਤੇ ਇਹਨੂੰ ਤਾਂ ਜਹਾਜ਼ ਵਾਲਾ ਗੁਰਦੁਆਰਾ ਕਹਿੰਦੇ ਨੇ, ਜਹਾਜ਼ ਵਾਲਾ। ਆਹ ਖੜ੍ਹਾ ਜਹਾਜ਼ ਉੱਪਰ, ਸੋ ਹਨਾ, ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਕਹਿੰਦੇ ਨੇ। ਸੋ ਆਹ ਦੇਖੋ ਅੱਗੇ ਦਰਬਾਰ ਸਾਹਿਬ। ਵਾਹਿਗੁਰੂ ਦਾਤਾ ਸਭ ਦਾ ਭਲਾ ਪਾਤਸ਼ਾਹ। ਕਰੋ ਦਰਸ਼ਨ ਵੀ ਮਹਾਰਾਜ ਦੇ। ਵਾਹਿਗੁਰੂ।
ਜਹਾਜ਼ ਵੱਲ ਜਾਣ ਦਾ ਰਾਹ, ਉੱਪਰ ਐਰੋਪਲੇਨ ਬਣਿਆ ਹੋਇਆ ਪ੍ਰੋਪਰ, ਹਨਾ। ਸੋ ਸੰਗਤ ਸਾਰੀ ਜਾਂਦੀ ਆ ਉੱਧਰ। ਸੋ ਇੱਧਰ ਗੁਰੂ ਘਰ ਆ, ਸਤਿ ਸ਼੍ਰੀ ਅਕਾਲ ਬਾਈ। ਇੱਧਰ ਗੁਰੂ ਘਰ ਆ ਗਿਆ, ਉਰੇ ਲੰਗਰ ਵਾਲਾ ਕੋਈ ਸੇਵਾ ਕਰਨੀ ਆ, ਗੋਲਕ ਮਾਇਆ ਹਨਾ, ਉਰੇ ਬਾਬਾ ਜੀ ਬੈਠੇ ਹੁੰਦੇ ਨੇ। ਤੇ ਆਹ ਲੰਗਰ ਹਾਲ ਹੁਣ ਦੁਬਾਰੇ ਤਿਆਰ ਹੋਇਆ ਇੱਧਰ ਸਾਰਾ। ਤੇ ਉਰੇ ਦੋ ਦਰਵੇਸ਼ ਹੁੰਦੇ ਨੇ, ਦੇਖਿਆ ਨਾ, ਇੱਕ ਉਹ ਬੈਠਾ ਸਾਹਮਣੇ, ਆਹ ਦੇਖੋ, ਆਹ ਬੈਠਾ, ਤੇ ਇੱਕ ਉਰੇ ਆਇਆ ਨਹੀਂ ਅੱਜ, ਉਹ ਪਿੱਟ ਬੁੱਲ ਆ ਹਨਾ। ਤੇ ਇੱਧਰ ਬਾਬਾ ਜੀ ਦੇ ਪਾਸੇ ਮੱਝਾਂ, ਸਾਰਾ ਕੁਝ ਗੁਰੂ ਘਰ 'ਚ ਨਾ ਮੱਝਾਂ ਬਹੁਤ ਰੱਖੀਆਂ ਨੇ ਇੱਧਰ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆ ਜਾਓ। ਆ ਗਈ ਇੱਧਰ ਸਾਰਾ ਮੱਝਾਂ ਦਾ ਇੱਧਰ ਗੁਰੂ ਘਰ ਦੇ ਵਿੱਚ ਰੱਖਿਆ। ਮੱਝਾਂ ਇੱਧਰ ਵੀ ਨੇ, ਮੱਝਾਂ ਉੱਧਰਲੇ ਵੱਡੇ ਗੁਰਦੁਆਰੇ ਸਾਹਿਬ 'ਚ ਵੀ ਨੇ ਹਨਾ, ਜਿੱਥੇ ਮੰਨ ਲਓ ਅਸੀਂ ਕਣਕ ਖਾਲੀ ਕਰਦੇ ਆਂ ਉੱਧਰ। ਬਾਈ ਦੀ ਫੋਟੋ ਦੇਖੋ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ। ਸੋ ਇਹ ਸੀਗਾ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਇੱਧਰ ਸਾਰੀਆਂ ਫੋਟੋਆਂ ਲੱਗੀਆਂ ਨੇ। ਭਾਈ ਮਿਹਰ ਕਰਨ, ਜਦੋਂ ਨਾ ਅਗਲੀ ਵਾਰ ਆਵਾਂਗੇ ਹੁਣ ਤੇ ਦਿਨ ਚ ਆਵਾਂਗੇ, ਮੈਂ ਉੱਪਰ ਜਾ ਕੇ ਨਾ ਤੁਹਾਨੂੰ ਦਿਖਾਊਂ ਜਹਾਜ਼, ਹਾਂ। ਤੇ ਵਧੀਆ, ਬਸ ਇਹਦੀ ਨਿਸ਼ਾਨੀ ਆ ਵੀ ਜਹਾਜ਼ ਵਾਲੇ ਗੁਰਦੁਆਰੇ, ਹਾਂ। ਕੋਈ ਵੀ ਗੱਡੀ ਵਾਲਾ ਤੋਂ ਪੁੱਛੋਗੇ, ਹਾਂਜੀ ਕਿੱਥੇ ਹੋ, ਕਹਿਣਗੇ ਜਹਾਜ਼ ਵਾਲੇ ਗੁਰਦੁਆਰੇ। ਸੋ ਵਾਹਿਗੁਰੂ ਪਰਮਾਤਮਾ ਮਿਹਰ ਕਰੇ। ਉਹ ਦੇਖੋ ਬਿਲਡਿੰਗ ਹੈ। 24 ਘੰਟੇ ਉਰੇ ਮਿਲਣਗੇ, ਡਿਊਟੀਆਂ ਬਦਲਦੀਆਂ ਰਹਿੰਦੀਆਂ। ਆਪਾਂ ਆ ਗਏ ਨੰਦੇੜ ਸਾਹਿਬ। ਆਹ ਰਸਤਾ ਗਿਆ ਦਰਬਾਰ ਸਾਹਿਬ ਨੂੰ, ਇੱਧਰ ਨੂੰ। ਆਪਾਂ ਇੱਧਰ ਨੂੰ ਮੁੜ ਜਾਣਾ, ਇੱਧਰ ਨੂੰ ਸਾਰਾ ਰਸਤਾ ਨੰਦੇੜ ਦਰਬਾਰ ਸਾਹਿਬ ਨੂੰ ਚਲ ਜਾਂਦਾ ਹੈ। ਆਪਾਂ ਬਾਹਰੋਂ ਬਾਹਰ ਮੁੜ ਜਾਣਾ, ਸਿੱਧਾ ਰੋਡ ਗੁਰੂ ਘਰ ਨੂੰ, ਦਰਬਾਰ ਸਾਹਿਬ, ਹਜ਼ੂਰ ਸਾਹਿਬ। ਲਓ ਵੀ ਮਿੱਤਰੋ, ਆਪਾਂ ਮੁੜ ਗਏ ਹੁਣ ਨਾਗਪੁਰ ਨੂੰ। ਇਹ ਨਾ ਭੋਕਰ, ਨੰਦੇੜ ਤੋਂ ਆਉਂਦੇ ਰਸਤੇ 'ਚ ਭੋਕਰ ਪੈਂਦਾ ਨਾ ਇੱਕ, ਉੱਥੋਂ ਜਿਹੜਾ ਨਾਗਪੁਰ ਨੂੰ ਮੁੜਦਾ ਰੋਡ। ਇਹ ਆਹ ਦੇਖੋ, ਆਹ ਸੀ ਸਾਹਮਣੇ ਰੋਡ ਨਾਗਪੁਰ। ਨਾਗਪੁਰ ਵਧੀਆ ਬਾਈ, ਨਾਗਪੁਰ ਹੋ ਕੇ ਗੱਡੀ ਵੀ ਸੌਖੀ, ਬੰਦਾ ਵੀ ਸੌਖਾ। ਉਹਦੇ ਫੇਰੀ ਚਲੋ ਜਾਣ 'ਚ ਔਖਾ ਹੈ ਨਾ। ਠੀਕ ਆ, ਚਲੋ ਜਾਂਦੇ ਨੇ, ਚਲੋ ਮਾੜਾ ਨਹੀਂ ਆਪਾਂ ਕਹਿੰਦੇ, ਪਰ ਆਪਾਂ ਨੂੰ ਤਾਂ ਨਾਗਪੁਰ ਹੀ ਜੱਚ ਗਿਆ ਹੁਣ। ਸਿੱਧਾ ਨਾਗਪੁਰ। ਨਾਗਪੁਰ ਵਾਲਾ ਰੋਡ ਜਿਹੜਾ ਆਪਾਂ ਚੜ੍ਹੇ ਸੀ ਹੁਣ, ਦੇਖੋ ਫਿਰ ਪੂਰੀ ਨਾਗਪੁਰ, ਨਾਗਪੁਰ ਹੀ ਹੈ। ਅਗਲੇ ਵਲੌਗ ਤੁਹਾਨੂੰ ਬਹੁਤ ਵਧੀਆ ਲੋਕੇਸ਼ਨ ਤੇ ਵਧੀਆ ਰਸਤੇ ਮਿਲਣਗੇ, ਘੈਂਟ ਗੱਲਬਾਤ, ਜੀ ਲੱਗੂ ਤੁਹਾਡਾ ਵਲੌਗ ਦੇ ਵਿੱਚ। ਤੇ ਨੈਕਸਟ ਵਲੌਗ ਦਾ ਆਉਣ ਦਾ ਤੁਸੀਂ ਨਾ ਤੇ ਵੇਟ ਕਰਿਓ, ਵਧੀਆ ਦਿਲ ਲੱਗੂਗਾ ਤੁਹਾਡਾ, ਦਿਖਾਵਾਂਗੇ ਗੱਲਬਾਤ ਤੁਹਾਨੂੰ ਵਧੀਆ, 4 ਲੇਨ, 6 ਲੇਨ, 8 ਲੇਨ ਰੋਡ ਦਿਖਾਵਾਂਗੇ, ਠੀਕ ਆ ਬਾਈ। ਤੇ ਮੇਰਾ ਵੀਰ ਕੋਈ ਗਲਤੀ ਨਾ ਮਾਫ ਕਰ ਦਿਆ ਕਰੋ, ਸਾਰਿਆਂ ਦਾ ਛੋਟਾ ਭਰਾ ਤੁਹਾਡਾ, ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੇ ਵਲੌਗ 'ਚ।